ਓ ਮੋਟਰਸਾਈਕਲ ਦਾ ਚੱਕ ਲੋ, ਚਾਬੀ ਕਿਹਦੇ ਕੋਲੇ ਆ ਜੀ? ਓਏ ਹੌਲੀ ਹੌਲੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਆ ਹਾਲਾਤ ਪਹਿਲੀ ਵਾਰ ਦੇਖੇ ਨੇ। ਬਹੁਤ ਮਾੜੇ ਹਾਲਾਤ ਹੋ ਰਹੇ ਨੇ ਪੰਜਾਬ ਦੇ। ਕਿਸੇ ਪਿੰਡ ਦੇ ਵਿੱਚ 100 ਏਕੜ, ਕਿਸੇ ਪਿੰਡ ਦੇ ਵਿੱਚ 500 ਏਕੜ ਫਸਲ ਤਬਾਹ ਹੋ ਰਹੀ ਹੈ। ਦੇਖੋ ਇਸ ਵੀਡੀਓ ਦੇ ਵਿੱਚ ਕਿੰਨੀ ਭਿਆਨਕ ਅੱਗ ਲੱਗ ਰਹੀ ਹੈ। ਲੋਕ ਆਪਣੀ ਜਾਨ ਬਚਾ ਕੇ ਦੂਜੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਇੱਥੇ ਸਾਡੀਆਂ ਸਰਕਾਰਾਂ ਬਿਲਕੁਲ ਚੁੱਪ ਬੈਠੇ ਨੇ। ਕੋਈ ਵੀ ਸਾਡੀ ਸਰਕਾਰ ਸੁਣਵਾਈ ਨਹੀਂ ਕਰ ਰਹੀ। ਜਦੋਂ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ ਤਾਂ ਮੌਕੇ 'ਤੇ ਪਾਣੀ ਵਾਲੀਆਂ ਗੱਡੀਆਂ ਪਹੁੰਚ ਜਾਂਦੀਆਂ ਨੇ, ਪਰ ਜਦੋਂ ਖੜੀ ਕਣਕ ਨੂੰ ਅੱਗ ਲੱਗਦੀ ਹੈ, ਕੋਈ ਵੀ ਗੱਡੀ ਨੇੜੇ ਤੇੜੇ ਨਹੀਂ ਦਿਖਦੀ ਅਤੇ ਸਰਕਾਰ ਇੱਥੇ ਬਿਲਕੁਲ ਚੁੱਪ ਬੈਠੀ ਨੇ। ਕਿਸੇ ਕਿਸਾਨ ਦੇ 2 ਕਿੱਲੇ ਹੁੰਦੇ ਨੇ, ਉਹ ਸੜ ਰਹੇ ਨੇ। ਕਿਸੇ ਕਿਸਾਨ ਦੇ ਕੋਲ 15-20 ਕਿੱਲੇ ਨੇ, ਉਹ ਸਾਰੇ ਸੜ ਕੇ ਸਵਾਹ ਹੋ ਰਹੇ ਨੇ। ਪਹਿਲੇ ਕਿਸਾਨ ਕਰਜ਼ੇ ਨੇ ਮਾਰਿਆ ਹੋਇਆ, ਉੱਪਰ ਦੀਆਂ ਕੁਦਰਤੀ ਆਫਤਾਂ ਨੇ ਬਹੁਤ ਸਤਾ ਰੱਖਿਆ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਵੀਡੀਓ ਲੋਕਾਂ ਤੱਕ ਜ਼ਰੂਰ ਪਹੁੰਚੇ ਅਤੇ ਲੋਕ ਦੇਖ ਸਕਣ ਕਿ ਕਿਸਾਨਾਂ ਦੇ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਬਾਕੀ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।